ਸੰਡੇ ਦੀ ਗੱਲ ਹੈ ਰਾਤ ਦੀ, ਸਾਡਾ ਪੇਸ਼ੈਂਟ ਜਿਹੜਾ ਐਮਸੀਐਸ ਸਕੂਲ ਦੇ ਸਾਹਮਣੇ ਜਿਹੜਾ ਇੰਜਰਡ ਹੋਇਆ, ਉਹਨੂੰ ਅਸੀਂ ਚੁੱਕ ਕੇ ਸਿਵਲ ਹਸਪੀਟਲ ਲੈ ਕੇ ਆਏ ਹਾਂ। ਠੀਕ ਹੈ ਜੀ, ਸਿਵਲ ਹਸਪੀਟਲ ਵਾਲਿਆਂ ਨੇ ਇੱਥੇ ਰੈਫਰ ਕੀਤਾ ਸਾਨੂੰ ਰਾਜ ਹਸਪੀਟਲ। ਠੀਕ ਹੈ ਜੀ, ਰਾਜ ਹਸਪੀਟਲ ਰੈਫਰ ਕੀਤਾ। ਉਹ ਕਹਿੰਦੇ ਆ ਉਹ ਕਹਿੰਦੇ ਆ ਕਿ ਮਤਲਬ ਬੰਦਾ ਤੁਹਾਡਾ ਜਿਹੜਾ ਆ ਦਸ ਪਰਸੈਂਟ ਚਾਂਸ ਹੈ, ਦਸ ਪਰਸੈਂਟ ਚਾਂਸ ਹੈ ਬਚਣ ਦੇ। ਠੀਕ ਹੈ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਠੀਕ ਹੈ ਜੀ, ਪੂਰੀ ਕੋਸ਼ਿਸ਼। ਫਿਰ ਉਸ ਤੋਂ ਬਾਅਦ ਜਿਹੜਾ ਆ ਹੌਲੀ ਹੌਲੀ ਜਿਹੜਾ ਦਿਨ ਵੱਧਦੇ ਗਏ। ਅੱਜ ਪੂਰੇ ਇੱਕ ਹਫਤਾ ਪੂਰਾ ਹੋ ਗਿਆ ਪਿਛਲੇ ਸੰਡੇ ਤੇ ਅੱਜ ਸੰਡੇ। ਸਾਨੂੰ ਇਹੀ ਲਾਰਾ ਲਾਇਆ ਗਿਆ ਕਿ ਇੰਪਰੂਵਮੈਂਟ ਹੋ ਰਹੀ ਹੈ, ਇੰਪਰੂਵਮੈਂਟ ਹੋ ਰਹੀ ਹੈ, ਲੇਕਿਨ ਪੇਸ਼ੈਂਟ 'ਚ ਕੋਈ ਇੰਪਰੂਵਮੈਂਟ ਨਹੀਂ ਸੀ। ਨਾ ਸਾਨੂੰ ਮਿਲਣ ਦਿੱਤਾ ਜਾ ਰਿਹਾ ਸੀ, ਨਾ ਕੁਛ ਹੀ। ਜਦੋਂ ਵੀ ਜਦੋਂ ਵੀ ਮਤਲਬ ਗੱਲ ਆਂਦੀ, ਇਹਨਾਂ ਦੀ ਪੇਮੈਂਟ ਹੁੰਦੀ ਹੈ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਅਗਲੇ ਦਿਨ ਬਾਰਾਂ ਵਜੇ ਤੱਕ। ਠੀਕ ਹੈ ਜੀ, ਇਹ ਕਹਿੰਦੇ ਕਿ ਪੈਸੇ ਜਮ੍ਹਾਂ ਕਰਾਓ ਤੇ ਅਸੀਂ ਤੁਹਾਡਾ ਇਲਾਜ ਕਰਾਂਗੇ। ਠੀਕ ਹੈ, ਜਦੋਂ ਵੀ ਪੈਸੇ ਘੱਟ ਹੋ ਜਾਂਦੇ ਸੀ ਉਦੋਂ ਹੀ ਇਲਾਜ ਬੰਦ ਕਰ ਦਿੰਦੇ ਸੀ।
ਕਿੰਨੇ ਪੈਸੇ ਦਿੱਤੇ?
ਹਾਂਜੀ, ਡੇਲੀ ਦਾ ਬੱਤੀ ਹਜ਼ਾਰ ਰੁਪਇਆ ਖਰਚਾ ਸੀ।
ਕਿੰਨੇ ਦਿਨ ਹੋ ਗਏ ਇੱਥੇ?
ਅੱਜ ਅੱਠ ਦਿਨ ਹੋ ਗਿਆ ਜੀ ਪੂਰੇ।
ਅੱਜ ਇੱਕਦਮ ਗਿਆ ਨੇ ਡੈਡ ਹੋ ਗਿਆ।
ਹਾਂ, ਅੱਜ ਜਦੋਂ ਆਪਾਂ ਸਵੇਰੇ ਮਿਲਣ ਗਏ ਆ, ਕੱਲ ਜਿਹੜਾ ਪੇਸ਼ੈਂਟ ਸੀ ਸਾਡਾ ਮਤਲਬ ਬਿਨਾਂ ਵੈਂਟੀਲੇਟਰ ਤੋਂ ਸਾਹ ਲੈ ਕਰਦਾ ਸੀ। ਅੱਜ ਜਿਹੜੇ ਆਪਾਂ ਸਵੇਰੇ ਮਿਲਣ ਗਏ ਆ ਉਹਨੂੰ, ਚਾਰ ਪੰਜ ਜਣੇ ਸਾਡੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ ਆ, ਕਹਿੰਦਾ ਜੋ ਕਰਨਾ ਕਰ ਲਓ।
ਕਿੰਦੇ ਵੱਲੋਂ ਕੀਤੀ ਗਈ ਹੈ ਜੀ ਇਹ ਗੱਲ ਜਿਹੜੀ?
ਇਹ ਰਾਜ ਹਸਪੀਟਲ ਜਿਹੜਾ ਅਨਿਲ ਗਰਗ ਡਾਕਟਰ ਹੈ। ਠੀਕ ਹੈ ਜੀ, ਕਹਿੰਦਾ ਜੋ ਕਰਨਾ ਕਰੋ ਤੁਸੀਂ।
ਕੀ ਮੰਗ ਕੀ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਇਹੀ ਮੰਗ ਕਰਨੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਠੀਕ ਹੈ, ਗ੍ਰਿਫਤਾਰ ਹੋਣਾ ਚਾਹੀਦਾ। ਦਰਖਾਸਤ ਆਪਾਂ ਦੇ ਦਿੱਤੀ ਹੈ, ਹਸਪੀਟਲ ਬੰਦ ਹੋਣਾ ਚਾਹੀਦਾ ਜੀ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਫਿਰ ਕੀ ਕਰੋਗੇ ਜੀ ਅਗਲਾ ਸਟੈਪ?
ਹਾਂਜੀ,
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਅਗਲਾ ਸਟੈਪ?
ਸਰ ਅਸੀਂ ਅੱਗੇ ਕੋਈ ਸਟੈਪ ਲਵਾਂਗੇ ਫਿਰ ਉੱਪਰ। ਠੀਕ ਹੈ ਜੀ, ਹਾਂਜੀ।
ਚਮਨ ਕੁਮਾਰ ਹੈ ਸਰ, ਮੇਰਾ ਬ੍ਰਦਰ ਸੀਗਾ ਜਿਹਦਾ ਐਕਸੀਡੈਂਟ ਹੋਇਆ। ਇਹ ਸਰ ਅੱਠ ਦਿਨ ਅੱਠ ਦਿਨ ਰੱਖਿਆ ਇਹਨਾਂ ਨੇ ਅੰਦਰ ਤੇ ਅੱਜ ਇਹਨਾਂ ਨੇ ਸਾਨੂੰ ਡੈੱਡ ਬੋਡੀ ਦਿੱਤੀ ਹੈ। ਇਹ ਜਦੋਂ ਵੀ ਮਤਲਬ ਕਿ ਅਸੀਂ ਸਾਡਾ ਟਰੀਟਮੈਂਟ ਕੱਲ੍ਹ ਵੀ ਅਸੀਂ ਮਿਲ ਕੇ ਗਏ ਹਾਂ, ਗੱਲ ਕੀਤੀ ਇਹਨਾਂ ਨਾਲ। ਇਹ ਕਹਿੰਦੇ ਆ ਕਿ ਵੈਂਟੀਲੇਟਰ ਤੋਂ ਜਦੋਂ ਇਹ ਲਾ ਦਿੰਦੇ ਆ ਉਹਨਾਂ ਨੂੰ ਤਾਂ ਉਹਨਾਂ ਦੇ ਮਤਲਬ ਕਿ ਚਾਂਸ ਬਿਲਕੁਲ ਹੀ ਜ਼ਿਆਦਾ ਘੱਟ ਜਾਂਦੇ ਆ। ਤੇ ਅਸੀਂ ਕੱਲ੍ਹ ਦੇਖ ਕੇ ਗਏ ਉਹਨਾਂ ਨੂੰ, ਆਪਣੀ ਸਾਹ ਨਾਲ ਮਤਲਬ ਕਿ ਆਪਣੀ ਧੜਕਣ ਨਾਲ ਸਾਹ ਲੈ ਰਹੇ ਸੀ ਉਹ। ਤੇ ਹੁਣ ਉਹਨਾਂ ਨੇ ਸਾਨੂੰ ਡੈੱਡ ਬੋਡੀ ਵੱਲੋਂ ਕਹਿ ਦਿੱਤਾ ਕਿ ਤੁਸੀਂ ਆਪਣੀ ਡੈੱਡ ਬੋਡੀ ਤੇ ਚੁੱਕ ਕੇ ਲੈ ਜਾਓ। ਪਰ ਡਾਕਟਰ ਵੀ ਸਾਡੇ ਨਾਲ ਬਦਤਮੀਜ਼ੀ ਕਰ ਰਹੇ ਨੇ, ਸਾਡੇ ਨਾਲ ਗਾਲਾਂ ਕੱਢ ਰਹੇ ਆ। ਬਸ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਜਲਦੀ ਤੋਂ ਜਲਦੀ ਹੱਲ ਹੋਏ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਅਸੀਂ ਕਿ ਜਿਹੜੇ ਬੰਦੇ ਵੀ ਹੈਗੇ ਆ ਉਹ ਗਿ- ਗ੍ਰਿਫਤਾਰ ਹੋਣ। ਬਸ ਇਹੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ।
ਉਹਨਾਂ ਦਾ ਰਵਿੰਦਰ ਕੁਮਾਰ, ਮੇਰੇ ਜੇਠ ਲੱਗਦੇ ਨੇ। ਉਹਨਾਂ ਦਾ ਐਕਸੀਡੈਂਟ ਹੋਇਆ ਪਿਛਲੇ ਐਤਵਾਰ, ਅੱਜ ਅੱਠ ਦਿਨ ਹੋ ਗਏ ਆ। ਜਦੋਂ ਅਸੀਂ ਉਹਨਾਂ ਨੂੰ ਲੈ ਕੇ ਆਏ ਸੀ, ਇਹ ਕਹਿੰਦੇ ਸੀ ਦਸ ਪਰਸੈਂਟ ਚਾਂਸ ਆ ਉਹਨਾਂ ਦੇ ਬਚਣੇ ਦੇ, ਤੇ ਦੋ ਦਿਨ ਬਾਅਦ ਇਹ ਬੋਲਦੇ ਉਹਨਾਂ ਦਾ ਚਾਲੀ ਪਰਸੈਂਟ। ਅੱਜ ਉਹ ਸਾਨੂੰ ਡੈੱਡ ਬੋਡੀ ਦੇਣ ਦੇ, ਕਿੱਦਾਂ ਲੈ ਲਈ ਜਾਂਦੇ ਕੋਈ ਡੈੱਡ ਬੋਡੀਆਂ ਹੁੰਦੀਆਂ? ਇਹਨਾਂ ਨੇ ਸਾਡੇ ਕੋਲ ਪੈਸੇ ਟਕਿਆ ਸੀ ਤੇ ਲੋਕ ਲੋਕ ਸੁੱਤੇ ਹੀ ਗਰਾਈਆਂ ਕਰ ਕਰਕੇ ਪੈਸੇ ਦਿੰਦੇ ਸੀ। ਅੱਜ ਅੱਜ ਤਿੰਨ ਚਾਰ ਲੱਖ ਰੁਪਏ ਲਗਾਤਾ ਉਹਨਾਂ ਦੇ, ਅੱਜ ਸਾਨੂੰ ਕਹਿੰਦੇ ਡੈੱਡ ਹੋ ਗਏ ਆ।
ਐਨੀ ਗੱਲ
ਅਸੀਂ ਕਿੱਦਾਂ ਮੰਨ ਲਈਏ?
ਕੌਣ ਬੋਲਣ ਡਿਆ ਇੰਨੀ ਗੱਲ ਤੁਹਾਨੂੰ ਜੀ?
ਡਾਕਟਰ ਬੋਲ ਰਿਹਾ ਅਨਿਲ ਗਰਗ, ਡਾਕਟਰ ਅਨਿਲ ਗਰਗ ਬੋਲ ਕੇ ਦੌੜ ਗਿਆ ਤੋਂ ਫੇਰ ਹੁਣ ਫੇਰ ਤੋਂ ਲਿਆਂਦਾ ਹੈ ਉਹਨਾਂ ਨੂੰ। ਅਸੀਂ ਕੀ ਕਰੀਏ ਇਹਨਾਂ
ਸਾਡੀ ਫੈਮਿਲੀ ਦੇ ਘਰ ਗੱਲ ਕਰਨਗੇ ਆ। ਠੀਕ ਹੈ ਜੀ।
ਇੱਕ ਮਿੰਟ, ਡਾਕਟਰ ਨਾਲ ਤੁਹਾਡੀ ਗੱਲ ਹੋਈ ਹੈ ਜੀ?
ਹਾਂਜੀ, ਸਾਡੀ ਡਾਕਟਰ ਗੱਲ ਹੋਈ ਅਸੀਂ ਮੰਗ ਕਰਦੇ ਕਿ ਸਾਨੂੰ ਇਨਸਾਫ ਚਾਹੀਦਾ ਹੈ, ਤੁਸੀਂ ਇਹ ਹਸਪੀਟਲ ਬੰਦ ਕਰੋ, ਉਹ ਡਾਕਟਰ ਗ੍ਰਿਫਤਾਰ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਨੂੰ ਕੁਝ ਸਮਾਂ ਪਹਿਲਾਂ ਪਤਾ ਲੱਗਾ ਸੀ ਜੀ ਵੀ ਇੱਥੇ ਇੱਕ ਐਕਸੀਡੈਂਟ ਕੇਸ ਦੇ ਵਿੱਚ, ਇਹ ਸ਼ਾਹਪੁਰ ਕੰਡੀ ਰੋਡ ਤੇ ਐਕਸੀਡੈਂਟ ਕੋਈ ਹੋਇਆ ਸੀ। ਅੱਠ ਦਿਨ ਤੋਂ ਬੰਦਾ ਐਡਮਿਟ ਸੀ ਇੱਥੇ ਹਸਪਤਾਲ ਵਿੱਚ, ਉਹਦੀ ਟ੍ਰੀਟਮੈਂਟ ਚੱਲ ਰਹੀ ਸੀ। ਮੈਨੂੰ ਪਤਾ ਲੱਗਾ ਸੀ ਵੀ ਕੁਝ ਬੰਦੇ ਆ ਕੇ ਤੇ ਉਹ ਬਹਿਸ ਵਸਾਈ ਕਰਦੇ ਆ। ਜਦੋਂ ਮੈਂ ਇੱਥੇ ਆਇਆ, ਮੈਨੂੰ ਪਤਾ ਲੱਗਾ ਵੀ ਉਹ ਕਿਤੇ ਡਾਕਟਰ ਸਾਹਿਬ ਨੂੰ ਕਹਿ ਰਹੇ ਸੀ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਤੇ ਕਈ ਬੰਦੇ ਇਹ ਸੋਚ ਰਹੇ ਸੀ ਸ਼ਾਇਦ ਡੈਥ ਹੋ ਗਈ ਆ। ਬੰਦਾ ਬਿਲਕੁਲ ਠੀਕ ਠਾਕ ਹੈਗਾ, ਕੋਈ ਗੱਲਬਾਤ ਨਹੀਂ, ਟ੍ਰੀਟਮੈਂਟ ਚੱਲ ਰਹੀ ਆ। ਡਾਕਟਰ ਸਾਹਿਬ ਉਹਨਾਂ ਨੇ ਕਹਿਤਾ ਵੀ ਪੈਸੇ ਦੀ ਲੋੜ ਨਹੀਂ ਹੈਗੀ, ਆਪਾਂ ਇਹਦਾ ਟ੍ਰੀਟਮੈਂਟ ਬਿਲਕੁਲ ਵਧੀਆ ਕਰਾਂਗੇ, ਤੇ ਇਹ ਮਸਲਾ ਜਿਹੜਾ ਨਿਬੜ ਗਿਆ ਹੈਗਾ, ਹੁਣ ਕੋਈ ਗੱਲਬਾਤ ਨਹੀਂ ਹੈਗੀ।